ਕੀ ਨਾ ਤੁਹਾਡੀ ਮੇਰਾ ਨਾਮ ਹਨਾ ਜੀ ਕੀ ਗੱਲ ਹੋਈ ਇਸ ਦਿਨ ਆਪਣਾ ਇਸ ਤਰ੍ਹਾਂ ਮੰਦਰੇ ਗਏ ਹੋਏ ਸੀਗੇ ਮੁੰਡੇ ਤੇ ਉਧਰੋਂ ਆਂਦੇ ਸੀਗੇ ਮੱਥਾ ਟੇਕ ਕੇ ਆਪਣਾ ਰਾਮਪੁਰੇ ਦਾ ਬੁਰਜੇ ਅੱਛਾ ਸੰਤਾ ਅਵਤਾਰ ਜੀ ਬਾਬਰਪੁਰ ਵਾਲੇ ਅੱਛਾ ਤੇ ਇਸ ਤਰ੍ਹਾਂ ਮੰਦਰੋਂ ਆਉਂਦੇ ਪਏ ਸੀਗੇ ਆਉਂਦੇ ਆਉਂਦੇ ਰਸਤੇ ਦੇ ਵਿੱਚ ਕੋਈ ਚੀਜ਼ ਨੇ ਟੱਕਰ ਮਾਰੀ ਆ ਤੇ ਡਿੱਗ ਪਏ ਨੇ ਡਿੱਗਦੇ ਸਾਰੇ ਜਿਹੜਾ ਵਾ ਪਿੱਛੋਂ ਕੋਈ ਗੱਡੀ ਲੰਘ ਗਈ ਆ ਉੱਪਰ ਦੀ ਤੇ ਸਿਰ ਜਿਹੜਾ ਵਾ ਸਾਰੇ ਫਿਸ ਗਿਆ ਵਾ ਉਹਦੇ ਕਰਕੇ ਜਿਹੜੀ ਮੌਕੇ ਤੇ ਡੈਥ ਹੋ ਗਈ ਹੈ ਕਿਹੜੀ ਜਗ੍ਹਾ ਤੇ ਟੱਕਰ ਹੋਈ ਇਹ ਆਪਣਾ ਪੰਡਾਰੀ ਪੁਲ ਦੇ ਉੱਪਰ ਜਿਹੜਾ ਅਲਫਾ ਮੌਲ ਤੋਂ ਚੜ ਕੇ ਜਿਹੜਾ ਆ ਰਿਹਾ ਵਾ ਤੇ ਇਧਰੋਂ ਲਹਿੰਦੇ ਵਾਲੇ ਪੱਸੇ ਪੰਡਾਰੀ ਪੁਲ ਕੋਲ ਤੁਸੀਂ ਤੇ ਤੁਹਾਡੇ ਕੀ ਲੱਗਦੇ ਮੇਰੇ ਭਤੀਜਾ ਨੇ ਅੱਛਾ ਇਹ ਗੁਰਵਿੰਦਰ ਸਿੰਘ ਸੀਗਾ ਨਾਮ ਇਹਨਾਂ ਦਾ ਇੱਕ ਨਾਲ ਬ੍ਰਦਰ ਸੀਗਾ ਸੁਖਵਿੰਦਰ ਸਿੰਘ ਕਿੰਨੀ ਮਰੇ ਨਾਲ ਦੀ ਤੇ ਇਹਦੀ ਉਮਰ ਮੁੰਡੇ ਦੀ ਬਾਈਕ ਸਾਲ ਹੈਗੀ ਆ ਅੱਛਾ ਹਾਂਜੀ ਦੂਸਰੇ ਇੱਕ 22 ਸਾਲ ਤੇ ਦੂਸਰੇ ਜਿਹੜੀ ਉਹ 18 ਕੇ ਸਾਲ ਆ ਉਹ ਵੀ ਮੁੰਡਾ ਇਸ ਟਾਈਮ ਹਸਪੀਟਲ ਹੈਗਾ ਵਾ ਤੇ ਕਿਹੜੀ ਜਗ੍ਹਾ ਤੇ ਰਹਨ ਵਾਲੇ ਆ ਇਹ ਕੋਟ ਖਾਲਸਾ ਤੋਂ ਜੀ ਤੇ ਵਿਆਹ ਹੀ ਕਿ ਚਾਹੇ ਨਹੀਂ ਹਾਲੇ ਇੱਕ ਵਾਰੇ ਸੀਗੇ ਦਿਹਾੜੀ ਦਾਪਾ ਕਰਦੇ ਵਿਚਾਰੇ ਆਪਣਾ ਲੱਕੜ ਦੇ ਕੰਮ ਤੇ ਜਾਂਦਾ ਸੀਗਾ ਇਹ ਮੋਟਰਸਾਈਕਲ ਤੇ ਹਾਂਜੀ ਬਾਈਕ ਤੇ ਆ ਰਹੇ ਸੀਗੇ ਦੋਨੋਂ ਬਰਦਰ ਕਿੰਨੇ ਦਾ ਟਾਈਮ ਸੀ ਇਸ ਵੇਲੇ ਕੋਈ ਆਪਣਾ 9 ਵਜੇ ਉਥੋਂ ਨਿਕਲੇ ਨੇ 9:30 9 ਵਜੇ ਤੇ ਆਉਂਦੇ ਆ ਰਸਤੇ ਦੇ ਇੱਥੇ ਜਿਹੜਾ ਵਾ ਮਤਲਬ ਹੋ ਗਿਆ ਇਸ ਤਰ੍ਹਾਂ ਉਹ ਗੱਡੀ ਤੇ ਪਤਾ ਲੱਗਾ ਹਾਂਜੀ ਹਾਂਜੀ ਗੱਡੀ ਤਾਂ ਨਹੀਂ ਜੀ ਹਾਲੇ ਤੱਕ ਪਤਾ ਲੱਗਾ ਪੁਲਸ ਹੋ ਲੋ ਬਸ ਇਹੀ ਕਾਰਵਾਈ ਕੀਤੀ ਗਈ ਆ ਕਿ ਤੁਹਾਨੂੰ ਦੱਸ ਦਿੰਨੇ ਆ ਪਰਚਾ ਹੋ ਲੈਂਦੋ ਫਿਰ ਆਪਾਂ ਵੀਡੀਓ ਕੱਢਦੇ ਆ ਵੀਡੀਓ ਕੱਢ ਕੇ ਤੇ ਫਿਰ ਦੱਸਣਗੇ ਕਿ ਕਿਹੜਾ ਥਾਣਾ ਕਿਹੜਾ ਹੈ ਇਹ ਥਾਣਾ ਆਪਣਾ ਰਾਮਬਗ ਪਿਆ ਜੇ ਐਕਸੀਡੈਂਟ ਹੈ ਸਰ ਪੰਡਰੀ ਪੁੱਲ ਤੇ ਐਕਸੀਡੈਂਟ ਹੋਇਆ ਸੀ ਅਨਮਨਦਨ ਮਹਲੇ ਤੋਂ ਪਰਪੋਤ ਦੇ ਤੋਂ ਹਾਂਜੀ ਇਹ ਇਹ ਆ ਰਾਮਪੁਰੋਂ ਆਉਂਦੇ ਸੀ ਇਹ ਸੁਲਾਕੁਲਾ ਤੋਂ ਮੰਦਰ ਤੋਂ ਆਉਂਦੇ ਸੀ ਬਸ ਇਧਰੋਂ ਆਉਂਦੇ ਆਪਣੇ ਕੋਟ ਖਾਲਸਾ ਤੋਂ ਆਉਂਦੇ ਸੀ ਅੱਛਾ ਇਹ ਰਸਤੇ ਵਿੱਚ ਪਤਾ ਨਹੀਂ ਕੀ ਚਾਂਚਾ ਕੇ ਉਹਨਾਂ ਦੇ ਨਾਲ ਕੀ ਹਾਦਸਾ ਹੋਇਆ ਵਾ ਤੇ ਟੈਂਪੋ ਦੇ ਵਿੱਚ ਵੱਜੇ ਟੈਂਪੋ ਦੇ ਵਿੱਚੋਂ ਇਹ ਜੀ ਡੈੱਡ ਆਪਣਾ ਦੇ ਪਿਆ ਵਾ ਦੇ ਨਾਲ ਇਹਦਾ ਮਤਲਬ ਕੁਈ ਹਾਸਾ ਹੋਇਆ ਬਪਾ ਜੀ ਗੱਡੀ ਕੁਝ ਨਿਕਲ ਗਈ ਆ ਜੰਪ ਤਨ ਸਿਰ ਮੋ ਦੱਬਿਆ ਗਿਆ ਵਾ ਤੇ ਚੋਟ ਲੱਗਣ ਨਾਲ ਇਹਨਾਂ ਡੈਥ ਹੋ ਗਈ ਹੈ ਕਿੰਨੇ ਜਣੇ ਸੀ ਇਹ ਦੋ ਜਣੇ ਦੋਵੇਂ ਭਰਾ ਸੀ ਅੱਛਾ ਜੀ ਇੱਕ ਇੱਥੇ ਐਸਐਸਵਲਾ ਹਸਪਤਾਲ ਨਾਲ ਦੋਨੋਂ ਸ਼ਟਾ ਲੱਗੇ ਉਹਨਾਂ ਰੈਫਰ ਕਰਕੇ ਗੁਰੂ ਨਾਨਕ ਦਰਬਾਰ ਦਿੱਤਾ ਉਸ ਤੋਂ ਬਾਅਦ ਇਹ ਅਸੀਂ ਗੱਡ ਬੋਡੀ ਇੱਥੇ ਹਸਪਤਾਲ ਲੈ ਆਏ ਤੇ ਇਹਨਾਂ ਰਿਪੋਰਟ ਮੱਤ ਕਰਕੇ ਜੋ ਚਾਰ ਵਜੇ ਚੱਲ ਰਹੀ ਸਰ ਜੀ